ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਹੋਣਗੇ, ਜਾਨਵਰ ਕਾਇਮ ਹੋਣਗੇ ਮਿੱਤਰੋ। ਲੋ ਜੀ, ਕਰਤੀ ਵਲੋਗ ਦੀ ਸਟਾਰਟਿੰਗ। ਖੋਲਦੇ ਆ ਖੁੱਡੇ ਤੇ ਲਾਉਂਦੇ ਆ ਛਤਰੀਆਂ, ਤੇ ਜਿਹੜੀ ਨਵੀਂ ਟਾਂਕੀ ਲੈ ਕੇ ਆਏ ਸੀ ਇਹ ਵੀ ਲਾਉਂਦੇ ਆਪਾਂ ਉੱਤੇ, ਤੇ ਕਰਦੇ ਆ ਰੰਗੋ ਰੰਗ ਪ੍ਰੋਗਰਾਮ। ਬੱਚੇ ਛੱਡਦੇ ਆ ਅੱਜ, ਕਦੇ ਧੁੱਪ ਆ ਜਾਂਦੀ ਹੈ ਤੇ ਬਾਕੀ ਬੱਦਲ ਹੈ ਨਹੀਂ ਅੱਜ, ਠੀਕ ਹੈ। ਸਟੂਡੀਓ ਖੋਲਦੇ ਆ ਪਹਿਲਾਂ, ਫਿਰ ਖੁੱਡੇ, ਫਿਰ ਛੱਡਦੇ ਆ ਬੱਚੇ ਆਪਾਂ। ਜੀ ਬਾਬਿਓ, ਉੱਤੇ ਆ ਗਏ ਤੇ ਲਿਆ ਛੱਡਣ ਵਗ ਗਏ ਸੀ, ਗਿਆਨੀ ਨੂੰ ਛੱਡ ਕੇ ਆਏ ਸੀ, ਪ੍ਰਿੰਸ ਨੂੰ ਛੱਡਤਾ ਸੀ, ਉਹ ਤੋਂ ਬਾਅਦ ਫਿਰ ਜਿੰਮ ਵਗ ਗਏ, ਫਿਰ ਹੁਣ ਘਰੇ ਆਏ ਆ।
ਚੱਲ ਛਤਰੀ ਲਿਆਂਦਾ ਤੈਨੂੰ।
ਹੁਣ ਫਿਰ ਫੋਨ ਆ ਗਿਆ ਦੁਕਾਨ ਤੋਂ, ਠੀਕ ਹੈ। ਮੈਂ ਕਿਹਾ ਬੱਚੇ ਤਾਂ ਕੱਢ ਜੀਏ, ਦੋ ਤਿੰਨ ਘੰਟੇ ਜਿਹੜੇ ਬੈਠੇ ਰਹਿਣਗੇ ਰਹਿਣਗੇ, ਠੀਕ ਹੈ ਕਿ ਨਹੀਂ? ਤੇ ਧੁੱਪ ਵਧੀਆ ਤਾਂ ਕਰਕੇ ਇਹ ਛਤਰੀ ਇੱਧਰ ਲਾਏ ਆ, ਇਹ ਵਾਲੇ ਇੱਧਰ ਲਾ,
ਕੋਈ ਕੋਈ ਗੱਲ ਹੈ।
ਇੱਕੋ ਨਹੀਂ ਗੱਲ ਕੋਈ ਹੈ ਫਰਕ।
ਤੇਰੇ ਕਬੂਤਰ ਬੰਨੇਗਾ
ਮੇਰੇ ਵੀਰੋ, ਇੱਕ ਆ ਛਤਰੀ ਤੇ ਬਣਤੀ ਕਬੂਤਰੀ, ਠੀਕ ਹੈ, ਤੇ ਇੱਧਰ ਕਬੂਤਰ ਬਣਤਾ ਨੀਲਾ ਆਪਣਾ। ਬਾਕੀ ਕਬੂਤਰੀ ਨੇ ਜੋੜਾ ਲਾ ਲਿਆ ਕਬੂਤਰ ਨਾਲ, ਇਹਦੇ ਨਾਲ ਹੀ ਲਾਇਆ ਮੇਰੇ ਹਿਸਾਬ ਨਾਲ ਆ, ਆ ਰਿਹਾ ਕਬੂਤਰ,
ਨਾ ਦੂਜੇ ਨਾਲ ਆਉਂਦਾ।
ਪਰ ਸ਼ਾਇਦ ਇਹਦੇ ਨਾਲ ਪਤਾ ਨਹੀਂ, ਬਾਕੀ ਚਲੋ ਕੋਈ ਨਹੀਂ। ਤੇ ਬਾਲੀ ਆਪਾਂ ਬੰਨ ਨਹੀਂ ਸਕਦੇ ਕਬੂਤਰੀ, ਇਹ ਬਹਿ ਬਹਿ ਛਤਰੀ ਦੇ ਦੇ ਉਹੀ ਕੰਮ ਪੁੱਠੇ, ਲਮਕੂਆ ਨਹੀਂ ਹਟਦਾ, ਲਮਕੂਆ
ਇਹ ਇਹ ਕਰਕੇ ਕਰਦਾ ਹੈਗੇ।
ਲਮਕੂਆ ਲਮਕੂਆ ਖਾ ਗਿਆ, ਗੇੜੇ ਖਾ ਗਿਆ। ਬਾਬੇ ਇੱਕ ਜੀ ਹੈਗਾ ਬੱਚੇ ਕੱਢੀਏ, ਇੱਕ ਹੈਗਾ ਨੀਨਾ ਕੱਢੀਏ, ਠੀਕ ਹੈ। ਤੇ ਟਾਈਮ ਹੋ ਗਿਆ ਲਗਭਗ ਪੰਜ ਵਜੇ ਦਾ, ਸਹੀ ਪੰਜ ਵੱਜ ਗਏ। ਤੇ ਟਾਈਮ ਤਾਂ ਹੈ ਨਹੀਂ ਕੋਈ ਬੱਚੇ ਕੱਢਣ ਦਾ, ਵੈਸੇ ਆਪ ਹੀ ਆਪਾਂ ਲੇਟ ਹੋ ਗਏ, ਠੀਕ ਹੈ ਕਿ ਨਹੀਂ? ਲੋਕ ਸਵੇਰੇ ਬੱਚੇ ਕੱਢਦੇ ਆ, ਆਪਾਂ ਸ਼ਾਮ ਨੂੰ ਕੱਢਦੇ ਆ। ਤੇ ਹੁਣ ਐ ਨਹੀਂ ਪਤਾ ਵੀ ਕੱਢੀਏ ਕਿ ਨਹੀਂ ਨਾ ਕੱਢੀਏ। ਕਬੂਤਰ ਬਣ ਤੇ ਛਤਰੀਆਂ ਤੇ, ਠੀਕ ਹੈ, ਇੱਕ ਇੱਧਰ ਖੜਾਤੀ, ਇੱਕ ਉੱਧਰ ਖੜਾਤੀ। ਤੇ ਹੁਣ ਬਸ ਪੁੱਛੋ ਨਾ ਯਾਰ, ਦਿਮਾਗ ਜਿਹਾ ਖਰਾਬ ਹੋਇਆ ਹੋਈ ਜਾਂਦਾ। ਇੱਕ ਜੀ ਆ ਕੱਢਦਾ ਤੇ ਫਿਰ ਘੰਟਾ ਕੁ ਰਹਿ ਗਿਆ, ਛੇ ਵਜੇ ਫਿਰ ਅੰਦਰ ਕਰਨੇ ਪੈਣਗੇ, ਛੇ ਲਾ ਲਓ, ਸੱਤ ਲਾ ਲਓ, ਸੱਤ ਸਾਢੇ ਛੇ ਵਜੇ ਹਨੇਰਾ ਹੋਣ ਲੱਗ ਜੂਗਾ ਹੈਂ, ਤਾਂ ਕਰਕੇ ਚਲੋ ਯਾਰ ਕੱਢ ਦਿੰਨੇ ਆ ਭਰਾ, ਆਪੇ ਬੈਠੇ ਰਹਿਣਗੇ, ਭੱਜਣਾ ਆਇਆ ਭੱਜ ਜਾਣਗੇ, ਕੋਈ ਚੱਕਰ ਨਹੀਂ, ਹੋਰ ਕਢਾ ਲਾਂਗੇ। ਬੱਚੇ ਹੀ ਹੈ, ਹੋਰ ਤਾਂ ਕੀ ਹੈ, ਠੀਕ ਹੈ ਕਿ ਨਹੀਂ? ਤੇ ਪਹਿਲਾਂ ਤਾਂ ਆਹ ਫੜਦੇ ਹਾਂ ਆਪਾਂ ਲਾਲ ਚੀਨਾ ਆ, ਚੱਲ ਤੇ ਬਾਬਿਓ ਪਹਿਲਾਂ ਬੱਚੇ ਕੱਢ ਲਾ ਮੈਂ। ਓ ਹੋ ਹੋ, ਬਹਿ ਬਹਿ ਬਹਿ, ਭੱਜ ਯਾਰ, ਭੱਜਣਾ ਜੀ। ਲੋ ਜੀ, ਪੰਜ ਦੇ ਪੰਜ ਬੱਚੇ ਕੱਢਤੇ, ਬਾਕੀ ਕੱਢਣ ਵਾਲੇ ਹੋ ਗਏ ਤੇ ਆਪਾਂ ਲਵੇ ਜਾਂਦੇ ਆ, ਡਰਦੇ ਆਪਣੇ ਤੋਂ। ਆਹੀ ਟਾਈਮ ਹੈ ਹੁਣ, ਜੇ ਗਿੱਜ ਗਏ ਗਿੱਜ ਗਏ। ਇੱਕ ਬੱਚਾ ਉੱਤੇ ਵਗ ਗਿਆ, ਠੀਕ ਹੈ, ਨਾਲ ਦੀ ਨਾਲ। ਤੇ ਇੱਕ ਛਤਰੀ ਹੋਰ ਲਾਉਂਦੇ ਆ ਉੱਤੇ ਆਪਾਂ, ਇਹ ਵਾਲੀ ਲਾ ਦਾਂਗੇ। ਬਾਕੀ ਉਰੇ ਇਹ ਉੱਚੀ ਕਰ ਦਿੰਨੇ ਆ ਤੇ ਛਤਰੀ ਲਾਇਆ ਆਊਂਗਾ ਮੈਂ ਇਹਨੇ, ਤੇ ਬਾਕੀ ਫਿਰ ਉਤਲੀ ਛਤਰੀਆਂ ਤੇ ਭੜਕਾ ਦਾਂਗੇ। ਥੋੜਾ ਟਾਈਮ ਬਹਿਣ ਦੋ ਇਹਨਾਂ ਨੂੰ, ਫਿਰ ਭੜਕਾ ਦਾਂਗੇ। ਤੇ ਮੈਂ ਆ ਲਾ ਦਾਂ ਮੇਰੇ ਵੀਰੋਂ, ਆ ਛਤਰੀ ਚੱਕਤੀ ਉੱਚੀ ਤੇ ਦੋ ਛਤਰੀਆਂ ਲਾਤੀਆਂ ਉੱਤੇ ਆਪਾਂ, ਠੀਕ ਹੈ ਕਿ ਨਹੀਂ? ਤੇ ਹੁਣ ਇਹਨਾਂ ਨੂੰ ਫੜਕਾ ਦਿੰਨੇ ਆ, ਉੱਤੇ ਭੇਜ ਦਿੰਨੇ ਆ, ਕੋਈ ਨਹੀਂ, ਉੱਤਲੀ ਛਤਰੀਆਂ ਤੇ। ਤੇ ਫੋਨ ਮੈਂ ਧਰ ਦਿੰਨਾ ਇੱਥੇ, ਠੀਕ ਹੈ। ਤੇ ਛਤਰੀ ਫੜਕਾ ਦਿੰਨੇ, ਖੜ ਜਾਓ। ਹਾਲ ਦੇਖ ਲਓ ਬਾਬੇ ਬੱਚੇ ਦੇ, ਖੁੱਡੇ ਉੱਤੇ ਆ ਕੇ ਬਹਿ ਗਿਆ ਵੀ ਪਤੰਦਰਾ ਛਤਰੀ ਤੇ ਬਹਿ ਉੱਤੇ ਤੂੰ, ਹੈ ਕਿ ਨਹੀਂ? ਇੱਧਰ ਆ ਕੇ ਬਹਿ ਗਿਆ। ਚਲੋ ਕੋਈ ਨਾ, ਇਹਨੂੰ ਡਰਾਨੇ ਉੱਤੇ ਭੇਜ ਦੇ ਇਹਨੂੰ ਵੀ। ਹਾਂ, ਉਹਦੇ ਕੰਮ ਦੇਖ ਲਓ ਯਾਰ, ਚੋਬਰ ਦੇ ਗੱਲ ਹੈ, ਬੰਦੇ ਵਾਲੇ ਕੰਮ ਥੋੜੀ ਆ ਫਿਰ ਇਹ। ਆ ਕਰਿਓ ਚੈੱਕ ਬਾਬੇ, ਆ ਨੱਟ ਤਾਂ ਕੱਸੀ ਜਾਂਦਾ ਯਾਰ ਇਹ, ਐਂ ਐਂ ਪਾ ਗਿਆ ਛਤਰੀ ਯਾਰ। ਮੈਨੂੰ ਮੈਂ ਫੜਕਾਈ ਥੱਲੇ ਵੱਜੀ, ਸ਼ੁਕਰ ਹੈ ਕਿਸੇ ਦੇ ਵੱਜੀ ਨਹੀਂ। ਆਹ ਪਈ ਛਤਰੀ ਯਾਰ, ਉਹੀ ਕੱਸਤੀ ਬਾਬੇ ਛਤਰੀ ਹੁਣ ਕੱਸੀ ਹੈ ਯਾਰ। ਮੈਨੂੰ ਤਾਂ ਐ ਸੀ ਵੀ ਕੱਸ ਕੇ ਗਿਆ ਹੁਆ, ਜਦੋਂ ਫੜਕਾਈ ਵੱਜੀ ਥੱਲੇ। ਪਹਿਲਾਂ ਤਾਂ ਦੋ ਤਿੰਨ ਵਾਰੀ ਫੜਕਾਈ, ਉਦੋਂ ਤਾਂ ਨਹੀਂ ਵੱਜੀ ਨਾ, ਮੈਨੂੰ ਪਤਾ ਲੱਗਿਆ ਯਾਰ ਜਦੋਂ ਥੋੜ੍ਹੀ ਜ਼ੋਰ ਜ਼ੋਰ ਨਾਲ ਫੜਕਾਈ ਵੱਜੀ ਥੱਲੇ ਕਬੂਤਰ। ਸ਼ੁਕਰ ਹੈ ਕਬੂਤਰ ਉੱਤੇ ਨਹੀਂ, ਕਈ ਵਾਰੀ ਪੰਜੇ ਪੁੰਜੇ ਪੈਰ ਪੂਰ ਕੱਟ ਜਾਂਦਾ, ਸ਼ੁਕਰ ਹੈ ਬਚਤ ਰਹਿ ਗਈ ਨਾ ਆਪਣੇ ਸਿਰ ਤੇ ਡਿੱਗੀ। ਬਾਕੀ ਬੱਚੇ ਬੈਠੇ ਉਤਲੀ ਛਤਰੀ ਤੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਦਾਣਾ ਪਾਣੀ ਵੀ ਧਰਨ ਵਾਲੇ ਕੁਛ ਨਹੀਂ ਕਰਿਆ। ਤੇ ਚੋਬਰ ਭੇਜਤਾ ਦੁਕਾਨ ਤੇ, ਕੰਮ ਐ ਸੀ ਪਤਾ ਨਹੀਂ ਤਾਂ ਕਰਕੇ। ਬਾਕੀ ਛਤਰੀਆਂ ਲਾਤੀ ਐ, ਵਿਊ ਦਿਖਾ ਦੀਆਂ ਤੁਹਾਨੂੰ। ਲੋ ਜੀ, ਦੋ ਛਤਰੀਆਂ ਏਰੀਆਂ, ਇੱਕ ਏਰੀ ਤੇ ਇੱਕ ਥੱਲੇ ਪਈ ਆ ਆ ਪਈ, ਤੇ ਇੱਕ ਇੱਧਰ ਹੋਰ ਲੱਗ ਜੂਗੀ, ਪਰ ਆਪਾਂ ਜਾਣ ਕੇ ਨਹੀਂ ਲਾਈ। ਮੈਂ ਕਿਹਾ ਤਿੰਨ ਬਹੁਤ ਹੈ ਯਾਰ, ਐਵੇਂ ਲਾਣ ਦਾ ਕੀ ਫਾਇਦਾ, ਘੰਟਾ ਤਾਂ ਬੱਚੇ ਬਿਠਾਣੇ ਤੁਹਾਡੇ ਸਾਹਮਣੇ, ਤੇ ਤਾਂ ਕਰਕੇ ਮੈਂ ਕਿਹਾ ਬਹੁਤ ਹੈ ਯਾਰ। ਜੇ ਸਵੇਰੇ ਸਵੇਰੇ ਬਿਠਾਈਆਂ ਫਿਰ ਤਾਂ ਲਾ ਦਈਏ ਯਾਰ ਛਤਰੀਆਂ ਹੈ। ਘੰਟਾ ਰਹਿ ਗਿਆ ਸਾਰਾ, ਘੰਟਾ ਦੋ ਘੰਟਾ ਯਾਰ, ਫਿਰ ਹਨੇਰਾ ਹੋ ਜੂਗਾ, ਤਾਂ ਕਰਕੇ।
ਜੀ ਰੱਖਦੇ ਆ ਵੱਡੇ ਕਬੂਤਰਾਂ ਨੂੰ ਦਾਣਾ ਪਾਣੀ। ਬਾਕੀ ਕਮੈਂਟ ਵੀ ਆ ਰਹੇ ਸੀ ਤੇ ਇੱਕ ਬਾਈ ਦਾ ਕਮੈਂਟ ਆ ਰਿਹਾ ਸੀ ਬਈ ਇਹਨਾਂ ਨੂੰ ਉਡਾ ਵੀ ਲਿਆ ਕਰ, ਤੇ ਆਪਾਂ ਬਾਈ ਨੂੰ ਦੱਸ ਦਈਏ ਇਹਨਾਂ ਨਾਲ ਕੋਈ ਧੱਕਾ ਨਹੀਂ ਕਰਨਾ ਬੱਚਿਆਂ ਨਾਲ, ਠੀਕ ਹੈ। ਜਦੋਂ ਆਪੇ ਉੱਡ ਗਏ ਠੀਕ ਹੈ, ਨਾ ਉੱਡਣ ਉਹ ਵੀ ਠੀਕ ਹੈ, ਠੀਕ ਹੈ। ਧੱਕਾ ਕਰੇ ਤਾਂ ਕੀ ਫਾਇਦਾ, ਤੇ ਗਵਾਂਢੀਆਂ ਦੀ ਟੈਂਕੀਆਂ ਤੇ ਬਹਿਣਗੇ ਧੱਕਾ ਕਰਾਂਗੇ ਤਾਂ, ਹੈ ਕਿ ਨਹੀਂ? ਬਾਕੀ ਮਾੜਾ ਮੋਟਾ ਛੇੜ ਦਿੰਨੇ ਹੁੰਨੇ ਆ, ਜਿਹਨੇ ਉੱਡਣਾ ਉੱਡ ਲੂਗਾ ਯਾਰ, ਬਾਹਲਾ ਧੱਕਾ ਯਾਰ, ਬਾਹਲੀ ਵਾਰੀ ਡੰਡਾ ਦੇ ਰੱਖਣੇ ਰੱਖਣ ਦਾ ਕੀ ਫਾਇਦਾ, ਤਾਂ ਕਰਕੇ। ਤੇ ਛਤਰੀ ਦੇ ਕੱਚੇ ਹੋ ਜਾਣਗੇ, ਤਾਂ ਕਰਕੇ ਆਪਾਂ ਧੱਕਾ ਨਹੀਂ ਕਰਦੇ। ਜਿਹਨੇ ਉੱਡਣਾ ਆਪੇ ਉੱਡੂਗਾ, ਜਿਹਨੇ ਨਹੀਂ ਉੱਡਣਾ ਨਾ ਉੱਡੂਗਾ। ਬਾਕੀ ਟਰੇਆਂ ਚੱਕਦੇ ਆ ਤੇ ਧਰਦੇ ਆ। ਹਾਂਜੀ ਮੇਰੇ ਵੀਰੋ, ਗੋਲੀ ਨੂੰ ਵੀ ਛੱਡ ਗਏ ਸੀ ਘਰ ਦੇ, ਤੇ ਬਾਕੀ ਦਾਣਾ ਪਾਣੀ ਟਰੇਆਂ ਟਰੂਆਂ ਧਰਤੀ ਸੀ ਜਿਵੇਂ ਤੁਹਾਨੂੰ ਪਤਾ ਹੀ ਹੈ। ਤੇ ਮੈਂ ਉੱਤੇ ਵਗ ਗਿਆ ਸੀ ਬਾਬਿਓ, ਤੇ ਬੱਚਿਆਂ ਨੂੰ ਥੋੜਾ ਛੇੜਦਾ ਛੇੜਿਆ ਸੀ ਆਪਾਂ। ਬਾਕੀ ਜਿਹੜਾ ਜਿਹਦੀ ਬਗਲ 'ਚ ਰੰਗ ਕਰਿਆ ਹੋਇਆ ਆਪਾਂ ਗੁਲਾਬੀ, ਉਹ ਬੱਚਾ ਤਾਂ ਵੜ ਗਿਆ ਸੀ ਬਈ ਰੱਬ ਨੂੰ ਹੀ, ਕਿਉਂ ਝੂਠ ਮਾਰਾਂ ਮੈਂ। ਤੇ ਵੀਡੀਓ ਤਾਂ ਯਾਰ ਬਣਾ ਨਹੀਂ ਸਕਿਆ ਕਿਉਂਕਿ ਫੋਨ ਮੈਂ ਉਰੇ ਮੰਜੇ ਤੇ ਭੁੱਲ ਗਿਆ ਇੱਧਰ ਯਾਰ, ਤੇ ਮੈਂ ਹੀ ਵਗ ਗਿਆ। ਮੈਂ ਕਿਹਾ ਚੱਲ ਮਾੜਾ ਮੋਟਾ ਹੀ ਛੇੜਿਆ ਆਪਾਂ, ਇਹ ਕਿਹੜਾ ਉੱਡਦੇ ਆ। ਤੇ ਬੱਚਾ ਵੜ ਗਿਆ, ਵੜ ਤਾਂ ਨਹੀਂ ਗਿਆ, ਮਤਲਬ ਆਪਾਂ ਤਾਰ ਲਿਆ, ਉੱਡ ਪਿਆ ਸੀ ਲਾ ਲਓ ਯਾਰ, ਨਾ ਜ਼ਿਆਦਾ ਉੱਚਾ ਹੈ ਨਾ ਜ਼ਿਆਦਾ ਨੀਵਾਂ, ਠੀਕ ਹੈ, ਸਹੀ ਸੀ। ਤੇ ਆਪਾਂ ਤਾਰ ਲਿਆ, ਮੈਂ ਕਿਹਾ ਤਾਰ ਲਈ ਇੱਕ ਵਾਰੀ, ਛਤਰੀ ਦਾ ਪੱਕਾ ਹੋ ਜੂਗਾ, ਫਿਰ ਭਾਵੇਂ ਜਿੰਨੀ ਦੇਰ ਮਰਜ਼ੀ ਉੱਡ ਜੇ, ਉਹ ਤਾਂ ਫਿਰ ਬਾਅਦ 'ਚ ਹੀ ਪਤਾ ਲੱਗੂਗਾ ਉੱਡਣਗੇ ਕਿ ਨਹੀਂ, ਠੀਕ ਹੈ। ਤਾਂ ਕਰਕੇ ਜਿਹੜਾ ਤੇ ਇੱਕ ਬੱਚਾ ਹੋਰ ਹੈ, ਦੋਵੇਂ ਕਾਂਤਰ ਵਾਲਾ, ਗੁਲਾਬੀ ਕਾਂਤਰ ਵਾਲਾ, ਉਹਨੇ ਵੀ ਗੇੜੇ ਪਾਏ ਸੀ, ਠੀਕ ਹੈ। ਤੇ ਬਾਕੀ ਬੱਚੇ ਨੇ ਨਹੀਂ ਪਾਏ, ਤੇ ਇਹਨਾਂ ਨੇ ਪਾਏ ਸੀ ਦੋ ਬੱਚਿਆਂ ਨੇ। ਤੇ ਇਹਨਾਂ ਨੂੰ ਕਰਦੇ ਹਾਂ ਹੁਣ ਟਾਈਮ ਨਾਲ ਅੰਦਰ ਆਪਾਂ, ਜੇ ਠਹਿਰ ਕੇ ਕਰਾਂਗੇ ਸੂਰਜ ਛਿਪ ਗਿਆ ਉਹਦਾ ਉੱਡ ਗਏ ਫਿਰ ਪੰਗਾ ਪੈ ਜੂਗਾ, ਹਨੇਰੇ 'ਚ ਪਤਾ ਨਹੀਂ ਲੱਗਣਾ ਕੌਣ ਕਿੱਥੇ ਵਗ ਗਿਆ, ਤਾਂ ਕਰਕੇ ਤੇ ਮੈਂ ਇਕੱਲਾ ਹੀ ਆ। ਤੇ ਹੌਲੀ ਜਿਹੀ ਇਹਨਾਂ ਨੂੰ ਕਰਦਾ ਅੰਦਰ, ਫਿਰ ਆਪਣੀ ਟੈਨਸ਼ਨ ਮੁੱਕ ਜੂਗੀ। ਟਰੇ ਭਰ ਦਾਂਗੇ ਦਾਣਿਆਂ ਦੀ, ਆਪੇ ਖਾ ਪੀ ਲੈਣਗੇ। ਤੇ ਦਵਾਈ ਵੀ ਲਾਣੀ ਇਹਨਾਂ ਦੇ ਫੁੰਸੀ ਵਾਲੀ। ਬਾਕੀ ਇੱਕ ਪਰਲੇ ਖੁੱਡੇ 'ਚ ਇੱਕ ਬੱਚਾ ਵੀ ਨਿਕਲ ਗਿਆ ਆਂਡੇ 'ਚ, ਉਹ ਵੀ ਦਿਖਾਵਾਂਗੇ ਤੁਹਾਨੂੰ। ਪਹਿਲਾਂ ਬੱਚੇ ਲਾ ਲਾਂ। ਮੇਰੇ ਵੀਰੋ ਬੱਚਾ ਇਹ ਫਿਰਦਾ, ਤੁਹਾਨੂੰ ਐ ਹੋਊਗਾ ਵੀ ਮੈਂ ਝੂਠ ਮਾਰੀ ਜਾਂਦਾ ਸੀ, ਤੇ ਆ ਦਿਖਾ ਦਿੰਨੇ ਆ ਤੁਹਾਨੂੰ ਯਾਰ। ਕਈ ਕਹਿ ਦਿੰਦੇ ਆ ਵੀ ਐਂ ਮਾਰਦਾ ਸੀ ਇਹ ਤਾਂ। ਆਹ ਦੇਖੋ ਆ ਗਿਆ ਬੱਚਾ, ਤੇ ਇਹਨੂੰ ਛੇਤੀ ਆ ਜੇ ਛਤਰੀ ਤੇ, ਤੇ ਦੋ ਤਿੰਨ ਵਾਰੀ ਆ ਗਿਆ ਫਿਰ ਤਾਂ ਉਡਾ ਲਿਆ ਕਰਾਂਗੇ ਇਹਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ। ਹੁਣ ਤਾਂ ਨੀਵਾਂ ਫਿਰਦਾ, ਪਹਿਲਾਂ ਜਦੋਂ ਉੱਡਿਆ ਸੀ ਉੱਚਾ ਵਗ ਗਿਆ ਸੀ। ਤੇ ਫੜਕਾ ਕੇ ਆਪਾਂ ਤਾਰ ਹੀ ਲੈਨੇ ਆ ਯਾਰ ਛੇਤੀ। ਉਹ ਜੀ ਬਿਠਾ ਲਿਆ ਬੱਚਾ, ਤੇ ਹੁਣ ਛੇਤੀ ਛੇਤੀ ਅੰਦਰ ਕਰਦੇ ਆ, ਫੇਰ ਉੱਡ ਗਿਆ ਫਿਰ ਪੰਗਾ ਪੈ ਜਾਊਗਾ, ਹੁਣ ਬਹਿਣਾ ਵੀ ਨਹੀਂ। ਹੁਣ ਵੀ ਮਸੇ ਹੀ ਬਿਠਾਇਆ ਯਾਰ ਮੇਰੇ ਵੀਰੋ। ਤੇ ਬੱਚਾ ਦਿਖਾ ਦਈਏ ਜਿਹੜਾ ਆਂਡੇ ਚੋਂ ਨਿਕਲਿਆ। ਬਾਕੀ ਇੱਧਰ ਵਾਲੇ ਖੁੱਡੇ ਵਾਲੀ ਲਾਈਟ ਦੇ ਪਤਾ ਨਹੀਂ ਫਿਰ ਕੀ ਹੋ ਗਿਆ ਯਾਰ, ਪਹਿਲਾਂ ਵੀ ਖਰਾਬ ਹੋ ਗਈ ਸੀ ਤੇ ਹੁਣ ਫੇਰ ਹੋ ਗਈ।
ਤੇ ਇੱਧਰ ਵਾਲੀ ਚੱਲੀ ਜਾਂਦੀ ਹੈ, ਤੁਹਾਡੇ ਸਾਹਮਣੇ ਹੀ ਹੈ। ਬਾਕੀ ਆਂਡਾ ਵੀ ਟੁੱਟ ਰਿਹਾ, ਪਤਾ ਨਹੀਂ ਕਿਹਨੇ ਉੱਤੋਂ ਡੇਗਤਾ, ਕਿਹੜੀ ਕਬੂਤਰੀ ਹੋ ਸਕਦੀ ਆ। ਹੋ ਸਕਦੀ ਹੈ ਚਿੱਟੀਆਂ ਵਾਲੀ, ਗੁਲਾਬੀ ਮੋਢੇ ਵਾਲੀ ਮੇਰੇ ਹਿਸਾਬ ਨਾਲ ਆਈ ਹੋ ਸਕਦੀ ਐ। ਇਹਨੇ ਵੀ ਧਰ ਲਿਆ ਕੇ ਆਂਡਾ ਕਿ ਨਹੀਂ ਧਰਿਆ? ਧਰ ਲਿਆ ਮੇਰੇ ਵੀਰੋ ਐਨੇ ਵੀ ਆਂਡਾ। ਵਧਾਈਆਂ ਸਾਰਿਆਂ ਨੂੰ। ਤੇ ਇੱਧਰ ਇੱਕ ਬੱਚਾ ਵੀ ਕੱਢ ਲਿਆ। ਦੇਖ ਦੇਖ ਲਈ ਦੇਖ ਲਈ, ਓਏ ਹੋਏ ਹੋਏ ਹੋਏ, ਆਰਾਮ ਨਾਲ ਕਬੂਤਰੀ ਏ ਤੂੰ ਬਹੁਤ ਉਹ ਕਰਦੀ ਐ। ਇਹਦੇ ਯਾਰ ਬੱਚੇ ਪਿਛਲੀ ਵਾਰੀ ਮਰ ਗਏ ਸੀ, ਹੁਣ ਦੇਖੋ ਕੀ ਬਣਦਾ। ਠੀਕ ਹੈ ਕਿ ਨਹੀਂ? ਸੈੱਟ ਹੈ ਬਾਕੀ ਬੱਚਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਧਰਦੀ ਬਾਕੀ ਇਹ ਵਾਲੇ ਆਂਡੇ ਚ ਵੀ ਥੋੜਾ ਟੁੱਕ ਟੁੱਕ ਜਿਹਾ ਲਾ ਰੱਖਿਆ, ਆਂਡਾ ਭੰਨ ਰੱਖਿਆ ਥੋੜਾ ਜਿਹਾ। ਬਾਕੀ ਇੱਧਰ ਵੀ ਬੱਚੇ ਸੈੱਟ ਆ ਆਪਣੇ, ਠੀਕ ਹੈ, ਓਕੇ ਹੈ। ਫੀਡ ਫੂਡ ਕਰਤੀ ਇਹਨਾਂ ਨੂੰ ਵੀ। ਇੱਕ ਇਹਨਾਂ ਚੋਂ ਸ਼ਾਖਿਆਂ ਦਾ, ਇੱਕ ਇਹਨਾਂ ਚੋਂ ਬਾਬੇ ਵਾਲੇ ਦਾ। ਬਾਬੇ ਵਾਲੇ ਦੇ ਬਾਬੇ ਵਾਲੇ ਦਾ ਦੱਸਾਂ ਕਿਹੜਾ ਹੈ ਮਿੱਤਰੋ, ਊਂ ਆਪਾਂ ਦੇਖ ਕੇ ਦੱਸ ਦਾਂਗੇ। ਤੇ ਬਾਬੇ ਵਾਲੇ ਦਾ, ਬਾਬੇ ਵਾਲੇ ਦੇ ਵਿੱਚ ਲਾਲ ਫੰਗ ਹੋਣਗੇ, ਇਹਦੀ ਆ, ਇਹਦੀ ਨੇ ਮੇਰੇ ਵੀਰੋ। ਆ ਕਰੋ ਚੈੱਕ ਥੋੜੀ ਜਿਹੀ। ਤੇ ਜਿਹੜੇ ਸ਼ਾਖੇ ਨੇ ਉਹ ਜਮਾਂ ਸਫੇਦ ਸਫੇਦ ਹੋਊ ਉਹਦਾ ਬੱਚਾ ਮੇਰੇ ਹਿਸਾਬ ਨਾਲ ਤਾਂ। ਬਾਕੀ ਆਪਾਂ ਯਾਰ ਕਦੇ ਲਿਆ ਤਾਂ ਨਹੀਂ ਸ਼ਾਖਾ, ਪਹਿਲੀ ਵਾਰੀ ਆਪਾਂ ਹੁਣੀ ਲੈ ਕੇ ਆਏ ਆ, ਹੁਣੀ ਬੱਚੇ ਕਢਾਇਆ, ਰਿਜ਼ਲਟ ਵੀ ਨਹੀਂ ਪਤਾ ਆਪਾਂ ਨੂੰ ਜਾਨਵਰਾਂ ਦਾ ਕੀ ਹੈ। ਨਵੇਂ ਜਾਨਵਰ ਐਡ ਕਰਿਆ, ਆ ਵੀ ਨਵੀਂ ਕਬੂਤਰੀ ਹੈ, ਇਹ ਵੀ ਹੋਰ ਕਿਸੇ ਨਾਲ ਲਾਣੀ ਆ ਹੁਣ, ਠੀਕ ਹੈ। ਇੱਕ ਬੱਚਾ ਇਹਦਾ ਇਹਨਾਂ ਚੋਂ, ਤੇ ਬਾਕੀ ਉਹਦਾ ਉੱਡੇ ਤੇ ਕੀ ਬਣਦਾ ਕੀ ਨਹੀਂ, ਠੀਕ ਹੈ। ਐਵੇਂ ਕਹੀ ਜਾਈਏ ਤਾਂ ਕੀ ਫਾਇਦਾ, ਕਰਕੇ ਦਿਖਾਉਣਾ ਪੈਂਦਾ ਤਾਂ ਹੀ ਦੁਨੀਆ ਮੰਨਦੀ ਹੈ। ਤੇ ਗੱਲਾਂ ਨਾਲ ਤਾਂ ਪਹਾੜ ਵੀ ਲੋਕ ਢਾਹ ਦਿੰਦੇ ਆ। ਹੈਂ ਉਹ ਬੈ ਪਤੰਦਰਾ, ਤੂੰ ਨਾ ਆਪਦੇ ਆਂਡੇ ਖਰਾਬ ਕਰ ਲਈ, ਮੈਨੂੰ ਤਾਂ ਇਹਦਾ ਡਰ ਹੈ ਭੂਰੂ ਦਾ ਯਾਰ। ਮਿੰਟ ਕੁ ਬਾਅਦ ਉੱਥੇ ਵਗ ਜੋ ਵੀ ਆਂਡਿਆਂ ਤੇ ਤਾਂ ਬਹਿ ਤੂੰ ਇੱਧਰ। ਇਹਦੇ ਬੱਚੇ ਨਿਕਲੇ ਆਣ ਯਾਰ, ਇਹਦੇ ਕਈ ਆਂਡੇ ਖਰਾਬ ਹੋ ਗਏ। ਹਾਂਜੀ ਮੇਰੇ ਵੀਰੋ, ਆ ਗਿਆ ਜੀ ਉੱਤੇ, ਨਹਾਈ ਧੋਈ ਕਰਿਆ ਏ, ਠੀਕ ਹੈ, ਓਕੇ। ਰਿਪੋਰਟਾਂ ਹੋ ਗਈਆਂ ਨਹਾ ਕੇ ਯਾਰ, ਨਹਾ ਕੇ ਸਰੀਰ ਖੁੱਲ ਜਾਂਦਾ ਜਿਹੜੀ ਗੱਲ ਹੈ। ਐਂ ਤਾਂ ਸਵੇਰੇ ਵੀ ਨਹਾਏ ਸੀ ਆਪਾਂ, ਇਹੋ ਜਿਹੀ ਕੋਈ ਗੱਲ ਨਹੀਂ। ਤੇ ਗਰਮੀ ਹੈ ਯਾਰ, ਸ਼ਾਮ ਨੂੰ ਫੇਰ ਨਹਾ ਲੈਂਦੇ ਆ। ਬਾਕੀ ਬੱਚੇ ਬੱਚੇ ਦੇਖਦੇ ਆ ਚੁਗੇ ਕਿ ਨਹੀਂ ਚੁਗੇ ਦਾਣੇ, ਤੇ ਪਾਣੀ ਪੂਣੀ ਪੀਤੇ ਕਿ ਨਹੀਂ। ਫੇਰ ਦਾਣੇ ਤਾਂ ਚੁਗ ਲਏ ਹੋਣੇ, ਪਾਣੀ ਮੁਸ਼ਕਲ ਹੈ, ਪਾਣੀ ਆਪਾਂ ਨੂੰ ਦੇਣਾ ਪਊਗਾ। ਨਾਲੇ ਇਹਨਾਂ ਦੀ ਫੁੰਸਿਆਂ ਤੇ ਦਵਾਈ ਵੀ ਲਾ ਦਿੰਦੇ ਆ ਹਨਾ, ਦਵਾਈ ਨਹੀਂ ਸੋਰੀ, ਤੇਲ ਲੌਂਗ ਵਾਲਾ ਉਹ ਵੀ ਲਾ ਦਈਏ। ਤੇ ਬੱਚੇ ਬੱਚੇ ਚੈੱਕ ਕਰਦਾ ਮੈਂ। ਬਾਕੀ ਇੱਕ ਬੱਚਾ ਅੱਜ ਨਿਕਲ ਗਿਆ ਤੇ ਇੱਕ ਕੱਲ ਨੂੰ ਨਿਕਲ ਜੂਗਾ। ਟੁੱਟ ਰਿਹਾ ਸੀ ਆਂਡਾ, ਉਹ ਨੋਕ ਬਾਹਰ ਨਹੀਂ ਕੱਢੀ ਹੋਈ ਸੀ ਵੈਸੇ, ਆਂਡਾ ਟੁੱਟਿਆ ਹੋਇਆ ਸੀ ਇਕੱਲਾ, ਤੇ ਤਾਂ ਕਰਕੇ ਕੋਈ ਨਹੀਂ ਉਹ ਤਾਂ।
ਬਾਕੀ ਬੱਚੇ ਤੁਹਾਡੇ ਸਾਹਮਣੇ ਦਿਖਾਏ ਆ ਉੱਡਦੇ ਹੋਏ, ਠੀਕ ਹੈ। ਤੇ ਇੱਕ ਦੋ ਵਾਰੀ ਹੋਰ ਆ ਗਏ ਛਤਰੀ ਤੇ, ਜਿਹੜਾ ਲਾਲ ਚੀਨਾ ਜਿਹਾ ਲਾ ਲਓ, ਕਿੱਥੇ ਆ ਉਹ? ਉੱਤੇ ਬਹਿਣ ਲੱਗ ਗਿਆ, ਉੱਤੇ ਬੈਠਿਆ ਬਾਬੇ, ਉਹ ਬੈਠਾ ਜਿਹਦੀ ਗੁਲਾਬੀ ਬਗਲ ਹੈ, ਤੇ ਉਹ ਤਾਂ ਬਸ ਉੱਡ ਸਕਦਾ। ਤੇ ਇੱਕ ਦੋ ਵਾਰੀ ਹੋਰ ਆ ਗਿਆ ਛਤਰੀ ਦੇ, ਇਹਨੂੰ ਉਡਾਇਆ ਕਰਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਪੂਰਾ ਮਹੀਨਾ ਉਡਾਉਣਾ ਬੱਚਾ ਆਪਾਂ, ਮਹੀਨੇ ਤੋਂ ਲਾ ਲਓ ਵੱਧ ਹੀ ਉਡਾ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਗਵਾਚ ਤੇ ਗਵਾਚ ਆਣ ਦੋ, ਕੋਈ ਦਿੱਕਤ ਨਹੀਂ, ਫੁੱਲ ਉਡਾਵਾਂਗੇ। ਤੇ ਚੈੱਕ ਕਰਦੇ ਆ ਚੁਗਿਆ ਕਿ ਨਹੀਂ ਚੁਗਿਆ ਇਹਨਾਂ ਨੇ ਦਾਣੇ, ਫਿਰ ਦੇਖਦੇ ਆ। ਬਾਬੇ ਇਹ ਆਂਡਾ ਖਰਾਬ ਕਰਤਾ, ਪਤਾ ਨਹੀਂ ਕੀ ਕਰਤਾ ਯਾਰ, ਇਹ ਕਬੂਤਰੀ ਬਹਿੰਦੀ ਨਹੀਂ, ਖਰਾਬ ਹੀ ਕਰਤਾ ਉਹ, ਹੋਰ ਤਾਂ ਕੀ ਹੋਇਆ ਉਹ ਖਰਾਬ ਹੀ ਆ ਬਾਬੇ ਆਂਡਾ, ਵੇਟ ਹੀ ਨਹੀਂ ਹੈਗਾ ਆਂਡੇ 'ਚ ਜਮਾਂ ਹੀ, ਆਂਡਾ ਇਹ ਖਰਾਬ ਹੈ। ਚਲੋ ਬਾਹਰ ਰੱਖ ਦਾਂਗੇ ਇਹਨੂੰ ਵੀ, ਇੱਕ ਵਾਰੀ ਉਰੀ ਧਰ ਦਈਏ, ਠੀਕ ਹੈ। ਤੇ ਉਹਦੇ ਥੱਲੇ ਆਂਡੇ ਚੇਂਜ ਕਰੇ ਸੀ, ਉਹ ਵੀ ਦੇਖੋ ਨਿਕਲਦੇ ਕਿ ਨਹੀਂ ਨਿਕਲਦੇ। ਆਂਡੇ ਵਾਹਵਾ ਟਾਈਮ ਦੇ ਆਪਾਂ ਸਾਂਭ ਕੇ ਧਰੇ ਹੋਏ ਸੀ, ਤੇ ਦੇਖਦੇ ਹਾਂ ਕੀ ਬਣਦਾ, ਬੱਚੇ ਨਿਕਲਦੇ ਆ ਕਿ ਨਹੀਂ। ਬਾਕੀ ਕਰੀ ਆਨਾ ਮੈਂ ਚੈੱਕ, ਇੱਕ ਇਹ ਬੱਚਾ ਬੈਠਾ। ਮੇਰੇ ਵੀਰੋ ਸਾਰੇ ਬੱਚਿਆਂ ਦੇ ਲਾਤਾ ਆਪਾਂ ਤੇਲ, ਠੀਕ ਹੈ ਕਿ ਨਹੀਂ? ਤੇ ਦੇਖਦੇ ਆਂ ਇਹਦਾ ਰਿਜ਼ਲਟ। ਬਾਕੀ ਇਹਦੀ ਫੁੰਸੀਆ ਸੁੱਕ ਜੇ ਗਈ ਤੇ ਤੇਲ ਵੀ ਲਾਤਾ, ਚਲੋ ਦੇਖਦੇ ਆ, ਕੋਈ ਨਹੀਂ, ਤਿੰਨ ਚਾਰ ਦਿਨ ਲਾ ਕੇ ਦੇਖਦੇ ਆ, ਲਗਾਤਾਰ ਲਾ ਕੇ ਪਤਾ ਲੱਗੂਗਾ, ਇੱਕ ਦਿਨ ਨਾਲ ਤਾਂ ਕਿਤੇ ਨਹੀਂ ਕੁਛ ਹੁੰਦਾ। ਬਾਕੀ ਬਸ ਇਹ ਨਾ ਆਂਡੇ ਖਰਾਬ ਕਰ ਲੈਣੇ ਯਾਰ, ਇਹ ਤਾਂ ਕਰਤਾ ਇਹਨੇ ਤਾਂ ਆਪਦਾ ਅੰਡਾ ਖਰਾਬ, ਠੀਕ ਹੈ। ਤੇ ਬਸ ਇਹ ਨਾ ਕਰਦੇ ਹੁਣ ਆਂਡੇ ਖਰਾਬ, ਜੇ ਇਹਨਾਂ ਨੇ ਕਰਤਾ ਕੰਮ ਟੇਢਾ ਹੋ ਜੂਗਾ। ਤੇ ਚੱਲਦੇ ਆਂ ਬਾਹਰ। ਬਾਕੀ ਚਾਚਾ ਵੀ ਆਇਆ ਸੀ, ਜੋਗੀ ਚਾਚਾ ਨਹੀਂ, ਦੂਜਾ ਚਾਚਾ ਆਇਆ ਸੀ, ਜਿਹਨੂੰ ਆਪਾਂ ਕੋਚ ਸਾਹਿਬ ਕਹਿੰਦੇ ਹੁੰਦੇ ਸੀ, ਠੀਕ ਹੈ। ਤੇ ਆਪਾਂ ਤਾਂ ਅੰਦਰ ਸੀ, ਤਾਂ ਕਰਕੇ ਥੋੜੇ ਜਿਹੇ ਲੈ ਨਹੀਂ ਗਏ ਆਪਣੇ ਤੋਂ ਵਲੋਗ 'ਚ। ਆ ਢੱਕਣ ਰਹਿ ਗਿਆ, ਖੜਚਾ ਖੜਚਾ ਖੜਚਾ, ਇਹ ਢੱਕਣ ਰਹਿ ਗਿਆ ਸੀ ਬਾਬਿਆਂ ਦਾ, ਢੱਕਣ ਲਾ ਦਿੰਨੇ ਆ ਤੇ ਓਕੇ ਰਿਪੋਰਟ ਕਰ ਦਿੰਨੇ ਆ। ਬਾਕੀ ਝਾੜੂ ਵੀ ਕਿੱਥੇ ਰੱਖ ਰੱਖੀ ਹੈ, ਚਲੋ ਕੋਈ ਨਹੀਂ, ਰੱਖਦੇ ਆ ਇਹਦੀ। ਬਾਕੀ ਬਾਬਿਆਂ ਆ ਕੋਕ ਵੀ ਉਰੀ ਪਈ ਰਹਿ ਗਈ, ਜਦੋਂ ਆਏ ਸੀ ਸਕੂਲ ਚੋਂ, ਮੋਟੇ ਹੋਰੀ, ਗਿਆਨੀ ਹੋਰੀ, ਟਿੰਡੀ ਹੋਰੀ ਆ ਰਹੇ ਸੀ ਜਦੋਂ, ਪ੍ਰਿੰਸ ਹੋਰੀ, ਉਦੋਂ ਲੈ ਕੇ ਆਏ ਸੀ ਯਾਰ, ਮੁੜ ਕੇ ਭੁੱਲ ਗਏ, ਉਰੀ ਪਈ ਰਹਿ ਗਈ। ਚਲੋ ਥੱਲੇ ਜਾ ਕੇ ਇਹਨੂੰ ਫਰਿੱਜ 'ਚ ਧਰਦੇ ਹਾਂ, ਠੰਡੀ ਹੋਊਗੀ ਉਦੋਂ ਪੀ ਲਾਂਗੇ। ਬਾਕੀ ਮੈਂ ਕੀ ਲੱਭੀ ਜਾਂਦਾ ਸੀ, ਬਾਕੀ ਇਹ ਵੈਪਰ ਵੀ ਬਾਥਰੂਮ 'ਚ ਧਰਨਾ ਸੀ ਹਨਾ, ਤੇ ਆ ਗਲਾਸ ਗਲੂਸ ਪਏ ਆ, ਚਲੋ ਡੇਗ ਹੀ ਦਿੰਨੇ ਆ ਬਾਹਰ ਪਰਾਂ। ਤੇ ਝਾੜੂ ਮਾਰਨ ਵਾਲੀ ਹੈ, ਕੀੜੀਆਂ ਹੀ ਬਹੁਤ ਹੈ ਬਾਬੇ ਉਹ ਕਮਰੇ 'ਚ, ਬਹੁਤ ਨਜਾਇਜ਼, ਕਿਉਂਕਿ ਗੰਦ ਹੈ, ਕੀੜੀਆਂ ਤਾਂ ਆਪੇ ਹੋਣਗੀਆਂ, ਮੰਨਦੇ ਹੋ ਗੱਲ ਕਿ ਨਹੀਂ? ਤਾਂ ਕਰਕੇ ਬਾਕੀ ਉਹ ਗੰਦ ਚੱਕਤਾ ਸੀ ਆਪਾਂ, ਲਿਫਾਫੇ 'ਚ ਇਕੱਠਾ ਕਰਤਾ। ਤੇ ਵੈਸੇ ਕਰਦੇ ਆ ਲਾਈਟਾਂ ਲੂਟਾਂ ਬੰਦ ਹਨਾ, ਵਲੋਗ ਦੀ ਐਂਡਿੰਗ ਵੀ ਕਰਦੇ ਆ, ਥੱਲੇ ਚੱਲਦੇ ਆ ਹੁਣ। ਤੇ ਹੋਰ ਪਾਸੇ ਵੀ ਨਿਗਾਹ ਮਾਰੀਆਂ ਹੁਣ ਯਾਰ, ਠੀਕ ਹੈ ਕਿ ਨਹੀਂ? ਗਲਤ ਨਾ ਲੈ ਜੀ, ਹੋਰ ਪਾਸੇ ਉੱਥੇ ਹੀ ਮਤਲਬ ਹੋਰ ਕਿੱਥੇ ਰਹਿ ਤਾਂ ਹੈਗੀ ਹੈ। ਦੇਖਦੇ ਹਾਂ ਵੈਸੇ ਹੁਣ। ਆ ਵੀ ਲੱਗਿਆ ਹੋਇਆ, ਓਕੇ ਹੈ। ਤੇ ਇੱਕ ਗਲਾਸ ਆ ਗਿਆ, ਵੀ ਦੇਖਦੇ ਹਾਂ। ਬਾਹਰ ਕੀੜੀਆਂ ਆ ਜਾਂਦੀਆਂ ਬਾਬੇ, ਤਾਂ ਕਰਕੇ ਕਰਦੀ ਲਾਈਟ ਬੰਦ, ਪੰਖਾ ਵੀ ਬੰਦ ਹੈ, ਓਕੇ ਆ ਸਿਸਟਮ ਸਾਰਾ। ਕਰਦਾ ਮੈਂ ਲੋਕ ਲੂਕ ਫਿਰ ਜੀ, ਤਾਲੇ ਤੁਲੇ ਲਾ ਦੇ, ਸਟੂਡੀਓ ਕਰਤਾ ਲੋਕ। ਬਸ ਕਰਦੇ ਹਾਂ ਹੁਣ ਵਲੋਗ ਦੀ ਐਂਡਿੰਗ। ਮਿਲਦੇ ਹਾਂ ਫਿਰ ਕੱਲ ਵਾਲੇ ਵਲੋਗ 'ਚ, ਤੇ ਕੱਲ ਬਿਠਾਵਾਂਗੇ ਟਾਈਮ ਨਾਲ ਮੇਰੇ ਵੀਰੋ। ਬੱਚੇ ਅੱਜ ਲੇਟ ਹੋ ਗਏ ਸੀ ਯਾਰ, ਇੱਧਰ ਉੱਧਰ ਜਾਣਾ ਪੈਂਦਾ ਤੁਹਾਨੂੰ ਪਤਾ ਹੀ ਹੈ, ਤਾਂ ਕਰਕੇ ਕੱਲ ਕੋਸ਼ਿਸ਼ ਕਰਾਂਗੇ ਛੇਤੀ ਬਿਠਾਈਏ। ਤੇ ਬੱਚਾ ਵੀ ਕੀ ਪਤਾ ਵੈਸੇ ਉੱਡਣ ਤਾਂ ਲੱਗ ਗਈ, ਕੀ ਪਤਾ ਕੱਲ ਵੀ ਡਾ ਦੀਏ ਆਪਾਂ। ਕੱਲ ਵੀ ਇੱਕ ਦੋ ਵਾਰੀ ਤਾਰ ਲਿਆ, ਪੱਕਾ ਹੋ ਜੂਗਾ ਛਤਰੀ ਦਾ, ਫਿਰ ਕੋਈ ਡਰ ਨਹੀਂ, ਫਿਰ ਡੇਲੀ ਡਾਇਆ ਕਰਾਂਗੇ ਆਪਾਂ। ਤੇ ਜਿਹੜੇ ਵੀ ਵੀਰ ਕਮੈਂਟ ਕਰਦੇ ਆ, ਲਾਈਕ ਕਰਦੇ ਆ, ਆਪਣੀ ਵੀਡੀਓ ਦੇਖਦੇ ਆ, ਉਹਨਾਂ ਨੂੰ ਦਿਲੋਂ ਧੰਨਵਾਦ ਮਿੱਤਰੋ, ਠੀਕ ਹੈ। ਤੇ ਮਿਲਦੇ ਆ ਫਿਰ ਕੱਲ ਵਾਲੇ ਵਲੋਗ 'ਚ। ਸਾਰੇ ਵੀਰਾਂ ਨੂੰ ਬਾਏ ਬਾਏ ਤੇ ਟਾਟਾ।